ਆ ਲਓ ਜੀ, ਆਪਾਂ ਚੰਨ ਤੇ ਪਹੁੰਚ ਗਏ ਆ ਜੀ, ਤੇ ਮੇਰੇ ਖੱਬੇ ਪਾਸੇ ਆ ਚੰਨ। ਤੇ ਟਰੱਕ ਵਾਲੇ ਕੋਲ ਖਰੇ ਕੰਟਰੋਲ ਨਹੀਂ ਹੋਇਆ ਜਾਂ ਬ੍ਰੇਕ ਨਹੀਂ ਲੱਗੀ, ਕੀ ਚੱਕਰ ਪਿਆ, ਤੇ ਉਹ ਜਾ ਕੇ ਮੂਹਰੇ ਬੈਰੀਕੇਡ 'ਚ ਲੱਗਾ ਜਾ ਕੇ। ਜ਼ੋਜ਼ੀਲਾ ਟੌਪ ਰਹਿ ਗਿਆ 18 ਕਿਲੋਮੀਟਰ। ਸੋ ਦੇਖਦੇ ਹਾਂ ਹੁਣ।
कहाँ से आए?
ਪੰਜਾਬ, ਪੰਜਾਬ ਸੇ। ਸਾਹਮਣੇ ਪਾਕਿਸਤਾਨ ਬਾਰਡਰ, ਉਹ ਜਿੱਥੇ ਤੇ ਲੱਗਦਾ ਪਿਆ। 11:11 ਮਿੰਟ ਹੋ ਗਏ ਤੇ ਆਪਾਂ ਇਸ ਟਾਈਮ ਹੈਗੇ ਆ ਮੁਕੇਰੀਆਂ ਦੇ ਕੋਲ।
ਨਵਾਂ ਦਿਨ, ਨਵੀਂ ਸਵੇਰ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਜਾ ਰਹੇ ਹਾਂ ਇਸ ਵੇਲੇ ਕਾਰਗਿਲ, ਤੇ ਰਾਤ ਆਪਾਂ ਸਟੇ ਲੈ ਲਈ ਸੀਗੀ ਆਪਣੇ ਗੈਸਟ ਹਾਊਸ ਵਿੱਚ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਾਰਗਿਲ ਦੇ ਨਾਲ ਜ਼ਿਲ੍ਹੇ, ਕਾਰਗਿਲ ਜ਼ਿਲ੍ਹੇ ਦੇ ਇੱਕ ਐਸੇ ਪਿੰਡ ਨੂੰ ਜੋ ਕਿ ਪਾਕਿਸਤਾਨ ਬਾਰਡਰ ਤੇ ਹੈਗਾ ਆ, ਬਟ ਉਹ ਜੰਗ ਦੇ ਵੇਲੇ ਸਾਰਾ ਦਾ ਸਾਰਾ ਖਾਲੀ ਕਰਾ ਦਿੱਤਾ ਗਿਆ ਸੀ ਤੇ ਇਸ ਵੇਲੇ ਸਾਰੇ ਦੇ ਸਾਰਾ ਪਿੰਡ ਉੱਥੇ ਖੰਡਰ ਬਣਿਆ ਪਿਆ। ਉਹ ਬਾਕੀ ਉਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਉੱਥੇ ਜਾ ਕੇ ਦਵਾਂਗੇ, ਕੀ ਕਾਰਨ ਹੋਏ ਆ, ਕਿਹੜੀ ਜੰਗ ਤੇ ਉਹ ਖਾਲੀ ਕਰਵਾਇਆ ਗਿਆ। ਤੇ ਬਾਕੀ ਹੁਣ ਤੁਸੀਂ ਆਪਾਂ ਇਸ ਟਾਈਮ ਇਹ ਜਿਹੜਾ ਆਪਾਂ ਸੜਕ ਕੱਢ ਰਹੇ ਆ, ਇਹ ਆਪਾਂ ਜਦੋਂ ਆਏ ਸੀਗੇ ਲੇਹ, ਉਦੋਂ ਸਾਰੀ ਸਾਰੀ ਰਾਤ ਨੂੰ ਕੱਢੀ ਸੀਗੀ, ਤੇ ਹੁਣ ਆਪਾਂ ਦਿਨ ਵੇਲੇ ਕੱਢ ਰਹੇ ਆ ਤੇ ਤੁਹਾਨੂੰ ਦਿਖਾਵਾਂਗੇ ਕੁਝ ਰੋਡ ਦੇ ਝਲਕ, ਤੇ ਬਾਕੀ ਮਿਲਾਂਗੇ ਤੁਹਾਨੂੰ ਹੁਣ ਕਾਰਗਿਲ ਜਾ ਕੇ। ਇੱਕ ਮਿੰਟ। ਲਓ ਜੀ, ਆਪਾਂ ਉੱਥੋਂ ਸਮੋਸੇ ਸਮੋਸੇ ਖਾ ਕੇ ਨਿਕਲੇ ਆਏ। ਉੱਥੇ ਲੋਕਲ ਲੋਕਾਂ ਨਾਲ ਗੱਲਬਾਤ ਕੀਤੀ, ਉੱਥੇ ਓਨਰ ਨਾਲ ਗੱਲ ਕੀਤੀ ਬਈ ਉਸ ਬੰਦੇ ਨੇ ਲੱਦਾਖੀ ਸਮੋਸੇ ਖਾਣ ਲਾਤੇ ਆ, ਛੋਲੇ ਸਮੋਸੇ, ਤੇ ਪੰਜਾਬੀ ਬੋਲਦੇ ਪੂਰੀ ਅੱਤ ਕਰਾਉਂਦੇ ਵੀ ਮੁੰਡੇ ਉੱਥੇ। ਤੇ ਚਲੋ, ਤੇ ਹੁਣ ਆਪਾਂ ਵਧਦੇ ਪਏ ਆ ਉਹ ਕਾਰਗਿਲ ਦੇ ਉਸ ਪਿੰਡ ਵੱਲ, ਜੋ ਕਿ ਜੰਗ ਦੇ ਵੇਲੇ ਪੂਰਾ ਦਾ ਪੂਰਾ ਉੱਜੜ ਗਿਆ ਸੀ।
ਹਾਂਜੀ, ਲਓ ਜੀ ਦੋਸਤੋ, ਆਪਾਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ। ਮਨਾਲੀ, ਬਾਰਾਲਾਚਲਾ, ਨਿਓਮਾ, ਪਦੁਮ, Ladakh, ਸ਼੍ਰੀਨਗਰ। ਇੱਕ ਰਸਤਾ ਹੋਰ ਜਾਂਦਾ ਆ ਵਾਂਗਲਾ, ਵਾਂਗਲਾ ਤੋਂ ਹੋ ਕੇ ਇਹ ਮਨਾਲੀ ਜਾਂਦਾ, ਠੀਕ ਹੈ ਜੀ। ਇਹ ਇੱਕ ਹੋਰ ਰਸਤਾ ਜਿਹੜਾ ਮਨਾਲੀ ਨਾਲ ਟੱਚ ਕਰਦਾ, ਉਹ ਰਸਤਾ ਇੱਧਰ ਨੂੰ ਜਾਂਦਾ। ਇਹ ਹੈਗਾ ਲਾਮਾਯਾਰੂ ਦੇ ਕੋਲ। ਆਹ ਚੈੱਕ ਕਰੋ, ਵਨਲਾ ਮੋਨੈਸਟਰੀ ਆ। ਸੋ ਜੇ ਕੋਈ ਜਾਣਾ ਚਾਹੁੰਦਾ ਜਾਂ ਆਉਣਾ ਚਾਹੁੰਦਾ, ਇੱਧਰ ਦੀ ਵੀ ਆ ਸਕਦਾ ਆ। ਆ ਲਓ ਜੀ, ਆਪਾਂ ਚੰਨ ਤੇ ਪਹੁੰਚ ਗਏ ਆ ਜੀ, ਤੇ ਮੇਰੇ ਖੱਬੇ ਪਾਸੇ ਆ ਚੰਨ, ਤੇ ਤੁਸੀਂ ਦੇਖ ਸਕਦੇ ਹੋ ਉਸ ਮਿੱਟੀ ਦਾ ਰੰਗ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਰੰਗਾਂ ਦੀ ਰੰਗ। ਇਹ ਆ ਲੱਦਾਖੀ ਚੰਨ, ਤੇ ਸੇਮ ਐਜ਼ ਜਿੱਦਾਂ ਦੀ ਚੰਨ ਤੇ ਧਰਤੀ ਹੁੰਦੀ ਨਾ, ਇੱਥੇ ਉਹ ਪਾਈ ਜਾਂਦੀ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ, ਕੁਦਰਤ ਦਾ ਰੰਗ ਹੈ ਜੀ। ਤੇ ਇਹ ਚੰਨ ਜਿਹੜਾ ਪਾਇਆ ਜਾਂਦਾ ਲਾਮਾਯਾਰੂ ਵਿੱਚ। ਤੇ ਆਹ ਦੇਖੋ ਜੀ, ਅੱਗੇ ਹੋਰ ਮਿੱਟੀ ਆ ਗਈ ਆ।
ਔਰ ਚੈੱਕ ਕਰ ਸਕਦੇ, ਦੇਖੋ ਰੰਗ ਅਲੱਗ ਹੀ ਰੰਗ ਹੈ ਜੀ। ਇਹ ਸਾਲਾ ਭਾਈ ਮੈਨੂੰ ਤਾਂ ਪਾਂਡੂ ਲੱਗਦਾ ਜਿਹੜਾ ਉੱਧਰ ਬੋਰ 'ਚੋਂ ਨਿਕਲਦਾ ਹੁੰਦਾ। ਜੀ ਆਪਾਂ ਖੜੇ ਇੱਥੇ ਨਮਿਕਲਾ ਪਾਸ, ਚੈੱਕ ਕਰ ਸਕਦੇ ਤੁਸੀਂ, ਜਿਹਦੀ ਹਾਈਟ ਆ 12,198। ਤੇ ਇੱਥੇ ਆਪਾਂ ਨੂੰ ਬੱਚੇ ਮਿਲੇ ਆ ਕਲਕੱਤਾ ਤੋਂ। ਹਾਂਜੀ, देखा मेरा blog? अच्छा, कहाँ देखा था? चलो, सब्सक्राइब किया चैनल मेरा?
राइडर का blog देखते रहते हैं।
चैनल को सब्सक्राइब कर लो मेरा। तो भाई मेरा blog देख चुका है पहले।
राइडर का blog देखते हैं।
अच्छा, ठीक है, शौक है, हमें भी शौक है, ऐसे पूरा कर रहे हैं।
नहीं, हम लोग अभी ये क्लासिक है, अभी के बाबा ऐसे गाड़ी फोर व्हीलर लेके जाएंगे।
ठीक है, ठीक है, बढ़िया, बड़े होकर अच्छे काम करना और घूमना ऐसे ही, क्योंकि वो आजकल वो समा ठीक नहीं ना, जे ऐसा शौक रखो ठीक है, बढ़िया है, काम करो, है ना, घूमो फिरो, घूमने के लिए बहुत जगह है।
बहुत मेहनत वाला काम
हाँ जी।
बाइक मिलता है ना चलाने का?
हाँ, जहाँ रेंट पर मिल जाएगा आपको लेह में।
लेह में मिल
हाँ, रात को ठीक ही होता है, इतनी ठंड नहीं है, क्योंकि वो हाईएस्ट टॉप तो आप जाएंगे, नीचे उतर जाएंगे। हैं?
माइनस तो नहीं है?
नहीं नहीं नहीं, माइनस नहीं है, इतना ठंड नहीं है, ठीक है ये।
ये आपका खुद का है?
हाँ, खुद का जी मेरा। ਤੋ ਹਲੇ ਅਸੀਂ ਕਰਨਾ ਸੀਗਾ ਪੈਂਗੋਂਗ, ਉਮਲਿੰਗਲਾ, ਵਾਇਆ ਮਨਾਲੀ, ਪਰ ਤੁਹਾਨੂੰ ਪਤਾ ਘਰ ਦੇ ਕੰਮ, तो वापस जा रहे हैं छोड़कर, नेक्स्ट टाइम फिर आएंगे।
आप लोगों का तो शौक अलग पूरा सही। हम लोगों का सारा कुछ है, लेकिन इतना ड्राइविंग करना, इतना करना बड़ा मुश्किल है।
देखो, उठाना पड़ेगा, एक बार निकलना पड़ेगा एक बार।
नहीं, निकलते बच्चा लोगों को लेके साल में दो तीन बार निकलते रहे।
हाँ, नहीं ठीक है, वो तो बच्चा के लिए ठीक है, अगर शौक है तो बाइक का पूरा कर लेना चाहिए, मेरा तो ये मानना है। आगे ना लेह में मिल जाएगा आपको रेंट पर, आप अपना शौक पूरा कर सकते हैं वहाँ पर।
तो मेरा 350 है, तो एक क्लासिक है, उसमें चला सकते हैं, उसमें कंफर्टेबल लगेगा। इतना भारी सामान लेके हमको लोगों को चलाने में दिक्कत है।
ਹਾਂਜੀ, ਲਓ ਜੀ, ਮੇਰੇ ਮੂਹਰੇ ਇੱਕ ਮਤਲਬ ਕਦੀ ਯੂ ਟਰਨ ਸੀਗਾ ਬਹੁਤ ਤਕੜਾ, ਤੇ ਟਰੱਕ ਵਾਲੇ ਕੋਲ ਖਰੇ ਕੰਟਰੋਲ ਨਹੀਂ ਹੋਇਆ ਜਾਂ ਬ੍ਰੇਕ ਨਹੀਂ ਲੱਗੀ, ਕੀ ਚੱਕਰ ਪਿਆ, ਤੇ ਉਹ ਜਾ ਕੇ ਮੂਹਰੇ ਬੈਰੀਕੇਡ 'ਚ ਲੱਗਾ ਜਾ ਕੇ, ਬਚਾਅ ਹੋ ਗਿਆ।
निकलना पड़ेगा।
ਸ਼ਾਬਾਸ਼ ਸ਼ਾਬਾਸ਼, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਇੱਦਾਂ ਮੈਨੂੰ ਸਲਾਹ ਦੇ ਕੇ ਆਉਣੀ ਪਈ ਤਾਂ ਫੇਰ ਕੰਮ ਬਣਿਆ।
ਉਹ ਕੋਚ ਸਾਹਿਬ ਹੁਣੀ ਜਾਣਗੇ, ਦੱਸਣਗੇ, ਗੱਲ ਬਣਨੀ ਫੇਰ ਸੀ। ਤੇ ਆਪਾਂ ਹੁਣ ਜਾ ਰਹੇ ਹਾਂ ਦਰਾਸ ਵੱਲ ਨੂੰ, ਔਨ the ਵੇ ਜੋਜੀਲਾ। ਤੇ ਸਾਨੂੰ ਇੰਨਾ ਪਤਾ ਲੱਗਾ ਕਿ ਅੱਜ ਜੋਜੀਲਾ ਕ੍ਰਾਸ ਹੋ ਰਿਹਾ, ਜੇ ਅੱਜ ਕ੍ਰਾਸ ਹੁੰਦਾ ਹੋਇਆ ਤਾਂ ਆਪਾਂ ਕ੍ਰਾਸ ਕਰ ਲੈਣਾ, ਬਾਕੀ ਉੱਥੇ ਪਹੁੰਚ ਕੇ ਪਤਾ ਲੱਗੂਗਾ।
आप कहाँ से आए?
ਪੰਜਾਬ, ਪੰਜਾਬ ਸੇ।
पंजाब तो इधर ही है हमारा।
ਆਪਾਂ ਨੂੰ ਮਿਲ ਗਈ ਆ ਇਜਾਜ਼ਤ ਪੁਲਿਸ ਵਾਲਿਆਂ ਕੋਲ, ਤੁਸੀਂ ਜਾ ਸਕਦੇ ਹੋ ਉੱਪਰ। ਤੇ ਆਪਾਂ ਹੁਣ ਚੱਲੇ ਤੁਹਾਨੂੰ ਪਿੰਡ ਦਿਖਾਉਣ ਜੀ। ਇੱਕ ਪਿੰਡ ਹੋਰ ਵੀ ਆ ਜਿਹੜਾ ਪਿੰਡ ਇੰਡੀਆ ਨੇ ਕੈਪਚਰ ਕਰਕੇ ਆਪਣੇ ਇੰਡੀਆ ਵਿੱਚ ਰਲਾਇਆ ਹੋਇਆ, ਜੋ ਕਿ ਪਹਿਲਾਂ ਪਾਕਿਸਤਾਨ ਦੇ ਕੋਲ ਸੀ। ਲਓ ਜੀ ਬਈ, ਰੋਡ ਬਹੁਤ ਹੀ ਘੈਂਟ ਜਿਹਾ ਰੋਡ ਆ, ਖਤਰਨਾਕ ਵੀ ਕਹਿ ਸਕਦੇ ਤੇ ਘੈਂਟ ਵੀ ਕਹਿ ਸਕਦੇ ਆ, ਨਿੱਕਾ ਜਿਹਾ ਰੋਡ ਆ। ਤੇ ਆਪਾਂ ਇਸ ਵੇਲੇ ਬਹੁਤ ਹਾਈਟ ਤੇ ਆ ਚੁੱਕੇ ਆ ਤੇ ਬਾਈਕ ਨੂੰ ਆਪਾਂ ਬਹੁਤ ਹੀ ਕੇਅਰਫੁਲੀ ਚਲਾ ਰਹੇ ਆ, ਕੋਈ ਕਾਹਲੀ ਨਹੀਂ ਕਰ ਰਿਹਾ, ਆਰਾਮ ਨਾਲ ਚੱਲੋ। ਦੇਖਣ ਨੂੰ ਬਹੁਤ ਕੁਛ ਹੈ ਇੰਡੀਆ ਦੇ ਵਿੱਚ। ਬਸ ਮੋੜਾਂ ਤੋਂ ਕਹਿੰਦੇ ਹਾਰਨ ਮਾਰ ਕੇ ਜਾਓ ਆਰਾਮ ਨਾਲ। ਭਾਈ, ਯੂ ਟਰਨ ਜ਼ਿਆਦਾ ਆ ਤਕੜਾ।
ਹਾਂਜੀ, ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਆ ਉਸ ਪਿੰਡ ਦੇ ਪਹਿਲੇ ਪੁਆਇੰਟ ਤੇ, ਜਿਹਦਾ ਕਿ ਨਾਮ ਹੈਗਾ ਹੁੰਦਰਮਨ। ਤੇ ਇੱਥੋਂ ਜਿਹੜਾ ਕਿ ਆਪਾਂ ਨੂੰ ਇੱਕ ਤਾਂ ਪਾਕਿਸਤਾਨ ਦਾ ਜਿਹੜਾ ਉਹ ਏਰੀਆ ਸਾਰਾ ਪਾਕਿਸਤਾਨ ਦੇ ਅੰਡਰ 'ਚ ਆ, ਤੇ ਉਹ ਤੁਹਾਨੂੰ ਦਿਖਾਉਣਾ ਨੇੜੇ ਕਰਕੇ ਕਰੀ ਮੈਂ। ਉਹ ਵਾਲਾ ਦੇਖੋ, ਉਹ ਜਿਹੜੇ ਜਗ੍ਹਾ ਬਣੀ ਹੋਈ ਆ ਉੱਪਰ, ਉਹ ਸਾਰੇ ਪਾਕਿਸਤਾਨ ਦੇ ਅੰਡਰ 'ਚ ਆ। ਤੇ ਬਾਕੀ ਆਪਾਂ ਹੁਣ ਇਸ ਤੋਂ ਬਾਅਦ ਜਾਣਾ ਹੈ ਉੱਪਰ, ਸਾਹਮਣੇ ਤੁਹਾਨੂੰ ਦਿਖਾਉਣਾ ਇੱਕ ਵਾਰੀ ਜ਼ੀਰੋ ਜ਼ੂਮ ਕਰਕੇ, ਉਸ ਪਿੰਡ ਜਾਣਾ ਆਪਾਂ ਜਿਹੜਾ ਕਿ ਜੰਗ ਵੇਲੇ ਖਾਲੀ ਹੋ ਗਿਆ ਸੀ। ਤੇ ਇਸ ਤੋਂ ਬਾਅਦ ਆਪਾਂ ਪਹਿਲਾਂ ਤਾਂ ਆਪਾਂ ਹੋਰ ਇੱਥੇ ਜਾ ਕੇ ਉੱਪਰ ਇੱਕ ਗਾਰਡ ਆ, ਉਹਨਾਂ ਨਾਲ ਗੱਲ ਕਰਦੇ ਆ ਤੇ ਉਹਦੇ ਕੋਲ ਲੈਂਦੇ ਆ ਜਾਣਕਾਰੀ। ਜੀ ਅਸੀਂ ਹੁਣ ਜਾ ਰਹੇ ਹਾਂ ਹੌਲੀ ਹੌਲੀ ਉੱਪਰ, ਕਿਉਂਕਿ ਇੱਥੇ ਜੋ ਤੁਰਦੇ ਆ ਸਾਹ ਬਹੁਤ ਚੜ੍ਹਦਾ ਪਿਆ। ਕਿਉਂ ਭਾਜੀ? ਚਲੋ, ਆਪਣੇ ਕੋਲ ਤਾਂ ਆਈਟਮ ਹੈਗੀ ਆ, ਆਪਾਂ ਇਹਨਾਂ ਦੇਖ ਚੁੱਕੇ ਆ ਜੋ ਦੇਖਣਾ। ਬਾਕੀ ਉੱਪਰ ਗਾਰਡ ਸਾਹਿਬ ਕੋਲੋਂ ਕੋਈ ਜਾਣਕਾਰੀ ਲੈਂਦੇ ਆ। ਤੇ ਤਿਰੰਗਾ ਝੰਡਾ ਲੱਗਾ ਇੱਧਰ ਆਪਣਾ ਦੇਸ਼ ਦਾ।
ਹਲੋ ਜੀ, ਆਪਾਂ ਇੱਥੇ ਪਹੁੰਚ ਗਏ ਆ ਜਿੱਥੋਂ ਇਹ ਪੁਆਇੰਟ ਦਿਖਾਇਆ ਜਾਂਦਾ ਆ ਤੇ ਮੇਰੇ ਮਗਰ ਉਹ ਜਗ੍ਹਾ। ਅੱਛਾ, ਇੱਥੇ ਕੈਫੇ ਵੀ ਹੈ ਇੱਕ। ਵਾਹ ਜੀ ਵਾਹ, ਪਹਿਲਾਂ ਨਹੀਂ ਸੀ ਇੱਥੇ ਹੁੰਦਾ, ਹੁਣ ਇੱਥੇ ਕੈਫੇ ਵੀ ਆ। ਤੇ ਆਪਾਂ ਬਾਈ ਨੂੰ ਦੋ ਕੱਪ ਚਾਹ ਆਰਡਰ ਕਰ ਦਿੱਤੀ ਆ, ਪਾਣੀ ਆ ਇੱਥੇ, ਕਾਜੂ ਬਦਾਮ, ਹੋਰ ਚੀਜ਼ਾਂ ਖਾਣ ਪੀਣ ਨੂੰ ਹੈਗੀਆਂ। ਹੋਰ भाई साहब, कैसे हो?
ठीक है सर।
आप जहाँ इस पॉइंट पर चाय हमें पिला रहे हो, तो ये पहले तो नहीं था ना जहाँ पर कैफे?
पहले 3-4 साल से थे सर यहाँ।
नहीं था, मैं 2 साल पहले आया था तो नहीं था यहाँ पर।
फिर नीचे था ना, उधर रोड पे एक छोटा सा शेड बना हुआ था ना।
तो ਇੱਥੇ ਆ ਕੇ ਤੁਸੀਂ ਸਿੱਧਾ ਇਹਨਾਂ ਤੋਂ ਪਾਕਿਸਤਾਨ ਦੇ ਪਿੰਡ ਦੇਖ ਸਕਦੇ ਹੋ। इसकी क्या फीस है? इसकी क्या फीस है देखने के लिए?
इसका 50 रुपये।
50 रुपए एक बंदे के लिए देखने के लिए। ਪਰ ਆਪਣੇ ਕੋਲ ਆਪਣੀ ਖੁਦ ਦੀ ਦੂਰਬੀਨ ਸੀਗੀ, ਇਸ ਕਰਕੇ ਆਪਾਂ ਨਹੀਂ ਦੇਖੇ, ਬਟ ਆਪਾਂ ਕਹਿੰਦਾ ਬਾਈ ਕੋਲ ਚਾਹ ਜ਼ਰੂਰ ਪੀ ਕੇ ਜਾਈਏ। ਭਾਜੀ, ਇਸ ਉਚਾਈ ਤੇ ਆ ਕੇ ਚਾਹ ਪੀ ਰਹੇ ਹੋ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਬਸ ਮੈਨੂੰ ਵਧੀਆ ਲੱਗ ਰਿਹਾ।
ਬਹੁਤ ਘੈਂਟ ਲੱਗ ਰਿਹਾ। ਇਹ ਕੀ ਲੈ ਰਹੇ ਹੋ?
ਲੈ ਕੁਝ ਨਹੀਂ, ਦੇਖ ਰਹੇ।
ਓ ਯਾਰ, ਨਹੀਂ, ਆਪਾਂ ਲੈ ਵੀ ਸਕਦੇ, ਕੋਈ ਵੱਡੀ ਗੱਲ ਨਹੀਂ। ਤੇ ਥੋੜਾ ਜਿਹਾ ਇਸ ਤੋਂ ਉੱਪਰ ਜਾ ਕੇ ਆਪਾਂ ਇੱਕ ਤੁਹਾਨੂੰ ਹੋਰ ਦਿਖਾਉਂਦੇ ਹਾਂ ਆਈਟਮ। ਲਓ ਜੀ, ਪਿਛਲੀ ਵਾਰੀ ਆਪਾਂ ਇੱਥੇ ਖੜ ਕੇ ਦੇਖਿਆ ਸੀਗਾ ਪਾਕਿਸਤਾਨ ਦਾ ਉਹ ਪਿੰਡ। ਉਹ ਜਿਹੜਾ ਸਾਹਮਣੇ ਜਿਗ ਜੈਗ ਬਣੀ ਹੋਈ ਆ, ਉਹ ਵਾਲੀ, ਇਹ ਪਹਾੜ ਸਾਰਾ ਇੰਡੀਅਨ ਕੋਲ ਆ। ਉਹ ਨੀਚੇ ਵਾਲਾ ਜਿਹੜਾ ਹੈਗਾ ਆਹ ਵਾਲਾ ਪਾਰਟ, ਇਹ ਪਾਕਿਸਤਾਨ ਕੋਲ ਆ। ਬਟ ਇਸ ਤੋਂ ਉੱਪਰ ਜਿਹੜੀ ਆਪਣੀ ਉਹ ਸੇਮ ਪਹਾੜ ਵਿੱਚ ਇੱਥੇ ਇੰਡੀਅਨ ਆਰਮੀ ਦੀ ਚੈੱਕ ਪੋਸਟ ਆ। ਇੱਥੇ ਲੱਗੀਆਂ ਕੁਰਸੀਆਂ, ਇੱਥੇ ਬੈਠ ਕੇ ਚਾਹ ਪੀਓ ਤੇ ਪਾਕਿਸਤਾਨ ਵੱਲ ਮੂੰਹ ਕਰਕੇ ਬੈਠੇ ਰਹੋ। ਠਾ ਜੀ, ਆਪਣੀ ਚਾਹ ਆ ਗਈ ਆ।
अच्छा, मेरे को एक चीज़ और बतानी है आपने। जो ये लोग रहते हैं यहाँ पे, इनको कौन सा शहर लगता है?
पाकिस्तान साइड में?
हाँ।
उनको स्कार्दो।
स्कार्दो।
हाँ।
अच्छा, वो भी ऐसे Ladakh वाला ही फील है वहाँ पे भी?
हाँ, सेम कल्चर, सेम सब सेम।
अच्छा, वो जो इस पहाड़ी के ਪਿਛਲੇ ਪਾਸੇ तुर्तुक है ना?
हाँ, इस पहाड़ी के पीछे बटालिक सर, बटालिक के पीछे
तुर्तुक। तुर्तुक को जो पाकिस्तान का बॉर्डर वहाँ पर लगता है ना, यही वो घूमकर वहाँ चले जाता है।
हाँ, यही है ना, वो द्रास से होते हुए इस तरह ये कारगिल, इसके बाद बटालिक, इसके बाद तुर्तुक, इसी तरह इस लाइन
से। इस पहाड़ के जो वो उस तरफ पहाड़ है, वो पाकिस्तान में है। ठीक है।
गिलगित बल्तिस्तान वाला एरिया।
गिलगित, गिलगित।
गिलगित बल्तिस्तान।
ਠੀਕ ਹੈ।
बलोचिस्तान।
बल्तिस्तान।
ਨਹੀਂ ਨਹੀਂ, ਬਲੋਚਿਸਤਾਨ ਨਹੀਂ, ਇਹ ਗਿਲਗਿਟ ਹੈ। ਬਲੋਚਿਸਤਾਨ ਅਫਗਾਨਿਸਤਾਨ ਸਾਈਡ ਪੈ ਜਾਂਦਾ।
हाँ, गिलगित बल्तिस्तान बोलते हैं इसको।
ਜੀ। ਤੇ ਉਹ ਉਹਨਾਂ ਦੀ ਮਸਜਿਦ ਸਾਹਮਣੇ, ਉਹ ਦੇਖ ਨਾ।
यहाँ से पाकिस्तान वाले कितनी दूर शहर लगता है?
ਉਹ ਸਾਹਮਣੇ। ਹਾਂਜੀ, ਤਾਂ ਲਓ ਹੁਣ ਆਪਾਂ ਚੱਲਦੇ ਆਂ ਥੱਲੇ। ਇੱਕ ਇੱਕ ਪੀਤੀ ਆ ਚਾਹ ਦਾ ਕੱਪ ਤੇ ਇੱਥੋਂ ਹੀ ਹੁਣ ਆਪਾਂ ਚੱਲੇ ਆਂ ਵਾਪਸੀ। ਤੇ ਉਹ ਖੜੀ ਆਪਣੀਆਂ ਮੋਟਰਸਾਈਕਲਾਂ ਤੇ ਉਹ ਮੂਹਰੇ ਪਾਕਿਸਤਾਨ।
ਬਾਕੀ ਇਸ ਜਿਹੜਾ ਪਿੰਡ ਦਾ ਇਤਿਹਾਸ ਆ, 1971 ਦੇ ਵਿੱਚ ਇਹ ਜਦੋਂ ਜੰਗ ਹੋਈ ਸੀ ਨਾ, ਉਦੋਂ ਇਹ ਪਿੰਡ ਇੰਡੀਆ ਨੇ ਆਪਣੇ ਕਬਜ਼ੇ ਵਿੱਚ ਲਏ ਸੀਗੇ, ਜਿਹੜੇ ਕਿ ਖੰਡਰ ਬਣ ਚੁੱਕੇ ਆ, ਬਟ ਹੁਣ ਇੱਥੇ ਲੋਕ ਰਹਿ ਰਹੇ ਆ ਉੱਪਰ। ਤੇ ਚਲੋ ਬਾਕੀ ਹੁਣ ਆਪਾਂ ਚੱਲਦੇ ਆ ਉਹਨੂੰ ਦਰਾਸ ਵੱਲ ਨੂੰ ਤੇ ਆਪਣੇ ਸਫ਼ਰਾਂ ਨੂੰ ਕਰਦੇ ਆ ਕੰਟੀਨਿਊ। ਲਓ ਜੀ, ਇੱਥੋਂ ਹੁਣ ਆਪਾਂ ਕਰ ਲਈ ਆ ਵਾਪਸੀ ਤੇ ਕੁਛ ਜ਼ਿਆਦਾ ਦੇਖਣ ਨੂੰ ਹੈ ਨਹੀਂ ਸੀ ਇੱਥੇ ਸਾਨੂੰ ਲੱਗਾ, ਬਟ ਚਲੋ ਇੱਕ ਫੀਲ ਹੁੰਦੀ ਹੈ ਜਿਹੜੀ ਆਪਾਂ ਉਹ ਇੱਥੇ ਜ਼ਰੂਰ ਆਪਾਂ ਮਾਣੀ ਆ। ਚਾਹ ਪੀਤੀ ਆ ਪਾਕਿਸਤਾਨ ਦੇ ਬਾਰਡਰ ਤੇ ਖੜ੍ਹ ਕੇ ਤੇ ਪਾਕਿਸਤਾਨ ਨੂੰ ਅਸੀਂ ਘੂਰਿਆ। ਹਾਂਜੀ ਹਾਂਜੀ। ਸੋ ਹੁਣ ਨੀਚੇ ਜਾ ਰਹੇ ਆ, ਪਰ ਨੀਚੇ ਜਾਣ ਲੱਗਿਆ ਵੀ ਬਹੁਤ ਆਪਾਂ ਨੂੰ ਧਿਆਨ ਰੱਖਣਾ ਪੈਣਾ, ਸੜਕ ਬਹੁਤ ਹੀ ਛੋਟੀ ਆ। ਹਾਂਜੀ, ਲਓ ਵੀ ਦੋਸਤੋ, ਪਹੁੰਚ ਚੁੱਕੇ ਹਾਂ ਆਪਾਂ ਜੀ ਕਾਰਗਿਲ ਵਾਰ ਮੈਮੋਰੀਅਲ ਤੇ ਇੱਥੋਂ 10 ਕਿਲੋਮੀਟਰ ਰਹਿ ਗਿਆ ਹੁਣ ਦਰਾਸ, ਜਿੱਥੋਂ ਕੋ ਆਪਾਂ ਦਰਾਸ ਹੁਣ ਆਪਾਂ ਜਾ ਕੇ ਰੁਕਣਾ ਆ। ਸੋ ਬੱਚੇ ਹੱਥ ਮਿਲਾ ਰਹੇ ਆਪਣੇ ਨਾਲ ਤੇ ਜਾ ਕੇ ਦੇਖਦੇ ਆ, ਜੇ ਤਾਂ ਆਪਾਂ ਨੂੰ ਅੱਜ ਚੈੱਕ ਪੋਸਟ ਕਲੀਅਰ ਕਰਨ ਦੇਤੀ, ਮਿੰਟ ਮੁੰਟ ਕਰ ਲਾਂਗੇ ਤੇ ਆਪਾਂ ਅੱਜ ਹੀ ਕਰ ਲੈਣੇ, ਨਹੀਂ ਤਾਂ ਆਪਾਂ ਰੁਕਾਂਗੇ ਦਰਾਸ ਜਾਂ ਦਰਾਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ। ਤੇ ਮੇਨ ਦੂਜੀ ਗੱਲ ਇਹ ਹੈ ਕਿ ਰੋਟੀ ਖਾਣ ਦਾ ਟਾਈਮ ਹੋ ਗਿਆ ਆ। ਅਸੀਂ ਸਵੇਰ ਦਾ ਸਿਰਫ ਇੱਕ ਇੱਕ ਸਮੋਸਾ ਖਾ ਕੇ ਤੁਰੇ ਹੋਏ ਆ ਤੇ ਹੁਣ ਦੇਖਦੇ ਆ, ਅਸੀਂ ਸੋਚ ਰਹੇ ਹਾਂ ਕਿ ਚੈੱਕ ਪੋਸਟ ਕਲੀਅਰ ਕਰ ਹੀ ਲਈਏ, ਹੋ ਸਕਦਾ ਆਪਾਂ ਅੱਜ ਨਿਕਲ ਜਾਈਏ। ਬਾਕੀ ਮੌਕੇ ਤੇ ਜਾ ਕੇ ਦੇਖੂੰਗਾ ਕੀ ਬਣਦਾ ਕੀ ਨਹੀਂ ਬਣਦਾ। ਸੋ ਪਹਿਲੀ ਚੈੱਕ ਪੋਸਟ ਤਾਂ ਅਸੀਂ ਕਲੀਅਰ ਕਰਤੀ ਆ, ਸਾਨੂੰ ਉਹਨਾਂ ਨੇ ਜਾਣ ਦੇ ਦਿੱਤਾ ਆ। ਬਾਕੀ ਅੱਗੇ ਜਾ ਕੇ ਫੇਰ ਨਹੀਂ ਪਤਾ, ਦੋ ਤੋਂ ਤਿੰਨ ਚੈੱਕ ਪੋਸਟਾਂ ਹੋਣੀਆਂ ਤੇ ਇੱਕ ਫਾਈਨਲ ਚੈੱਕ ਪੋਸਟ ਹੈ ਜਿੱਥੋਂ Ladakh ਖਤਮ ਹੁੰਦਾ। ਤੇ ਚਲੋ ਹੁਣ ਦੇਖਦੇ ਆ ਬਾਕੀ ਸਾਡੇ ਨਾਲ ਕੀ ਬਣਦਾ, ਨਹੀਂ ਤਾਂ ਵਾਪਸ ਆ ਜਾਂਗੇ ਇੱਥੇ ਅਸੀਂ। ਹਾਂ, 6-7 ਕਿਲੋਮੀਟਰ ਦੀ ਹੋਰ ਬਾਟ ਹੀ ਸਹੀ। ਬਹੁਤ ਖੂਬਸੂਰਤ ਵੈਲੀ ਵਿੱਚੋਂ ਲੰਘਦੇ ਪਏ ਆਪਾਂ ਤੇ ਸਾਹਮਣੇ ਹੈਗਾ ਜ਼ੋਜੀਲਾ ਪਾਸ ਦੇ ਪਹਾੜ। ਹਾਂ, ਚੈੱਕ ਕਰੋ ਉਧਰ ਘਾਹ ਦੇ ਮੈਦਾਨ।
ਤੇ ਬਾਕੀ ਹੁਣ ਅੱਗੇ ਚੈੱਕ ਪੋਸਟ ਇੱਕ ਆਉਣੀ ਆ ਤੇ ਉਸ ਤੋਂ ਸਾਨੂੰ ਕਲੀਅਰ ਹੋ ਜਾਣਾ ਕਿ ਅਸੀਂ ਜਾ ਸਕਦੇ ਆ ਕਿ ਨਹੀਂ ਜਾ ਸਕਦੇ। ਚੈੱਕ ਪੋਸਟ ਤੇ ਖੜ੍ਹੇ ਆ ਇੱਥੇ, ਅਸੀਂ ਆਪ ਹੀ ਰੁਕ ਗਏ ਆ, ਸਾਨੂੰ ਰੋਕਿਆ ਕਿਸੇ ਨੇ ਨਹੀਂ, ਬਟ ਹਾਲੇ ਅਸੀਂ ਵੀ ਸ਼ੋਰ ਨਹੀਂ ਹੈਗੇ। ਮੈਂ ਚਾਹੁੰਦਾ ਕਿ ਥੋੜ੍ਹਾ ਜਿਹਾ ਸ਼ੋਰ ਹੋ ਜਾਈਏ ਤੇ ਫੇਰ ਹੀ ਆਪਾਂ ਅੱਗੇ ਨਿਕਲੀਏ। ਤੇ ਤੁਸੀਂ ਦੇਖ ਸਕਦੇ ਹੋ, thanks for visit, visit again tourist। Zojila top ਰਹਿ ਗਿਆ 18 ਕਿਲੋਮੀਟਰ। ਸੋ ਦੇਖਦੇ ਹਾਂ ਹੁਣ। ਲਓ ਜੀ, ਆਪਾਂ ਨੂੰ ਪਰਮਿਸ਼ਨ ਮਿਲ ਗਈ ਜਾਣ ਦੀ ਤੇ ਆਪਾਂ ਅੱਜ ਸ਼ਾਮ ਨੂੰ ਸ਼੍ਰੀਨਗਰ ਪਹੁੰਚ ਜਾਣਾ ਆ। ਸੋ ਬਹੁਤ ਬਹੁਤ ਧੰਨਵਾਦ ਉਸ ਭਰਾ ਦਾ ਜਿਹਨੇ ਆਪਾਂ ਨੂੰ ਕਹਿ ਤਾ ਤੁਸੀਂ ਜਾਓ, ਪਰ ਕਹਿੰਦਾ ਖਿਆਲ ਨਾਲ ਜਾਇਓ, ਰਸਤਾ ਥੋੜ੍ਹਾ ਸਿੰਗਲ ਉੱਪਰ ਜਾ ਕੇ। ਸੋ ਮੈਂ ਕਿਹਾ ਸਰ ਅਸੀਂ ਪੂਰੀ ਰਿਸਪੌਂਸਿਬਿਲਟੀ ਨਾਲ ਆਏ ਹਾਂ ਤੇ ਰਿਸਪੌਂਸਿਬਿਲਟੀ ਨਾਲ ਜਾਵਾਂਗੇ। ਚਲੋ ਹੁਣ ਔਨ the ਵੇ ਸ਼੍ਰੀਨਗਰ, ਤੇ ਅੱਜ ਦੀ ਰਾਤ ਸ਼੍ਰੀਨਗਰ ਵਿੱਚ ਤੇ ਕੱਲ੍ਹ ਨੂੰ ਤੁਹਾਨੂੰ ਥੋੜ੍ਹਾ ਜਿਹਾ ਘੁਮਾਵਾਂਗੇ ਸ਼੍ਰੀਨਗਰ, ਫਿਰ ਦੁਪਹਿਰ ਬਾਅਦ ਆਪਾਂ ਜਾਵਾਂਗੇ ਵਾਪਸੀ ਘਰਾਂ ਨੂੰ। ਲਓ ਜੀ ਮਿੱਤਰੋ, ਮੌਸਮ ਨਾ ਪੂਰਾ ਔਸਮ ਹੋਇਆ ਪਿਆ ਆ ਤੇ ਬੱਦਲ ਜਿੱਥੇ ਅਸੀਂ ਲੰਘਣਾ ਆ ਪੂਰੇ ਬੱਦਲ ਛਾਏ ਹੋਏ ਆ। ਇਸ ਟਾਈਮ ਵੀ ਅਸੀਂ ਬੱਦਲਾਂ ਦੇ ਵਿੱਚ ਹੀ ਜਾ ਰਹੇ ਹਾਂ ਤੇ ਜਦੋਂ ਇਹਦਾ ਅੱਗੇ ਨੂੰ ਵਧੀ ਜਾਂਦੇ ਬੱਦਲ ਹੋਰ ਸੰਘਣੇ ਹੋਈ ਜਾ ਰਹੇ ਆ। ਉਹ ਦੇਖੋ, ਚੈੱਕ ਕਰੋ ਸਾਹਮਣੇ ਤੁਸੀਂ ਇੱਕ ਵਾਰੀ, ਵਾਹ, ਓਹ ਹੋ ਹੋ, ਕਿਆ ਯਾਰ ਨਜ਼ਾਰਾ! ਇਹ ਸਾਡੇ ਕਰਮਾਂ 'ਚ ਨਜ਼ਾਰਾ ਲਿਖਿਆ, ਦੇਖਣਾ ਲਿਖਿਆ ਸੀਗਾ, ਤਾਂ ਹੀ ਸਾਨੂੰ ਪਰਮਿਸ਼ਨ ਮਿਲ ਗਈ ਉੱਪਰ ਜਾਣ ਦੀ। ਨਹੀਂ ਤਾਂ ਲੋਕੀ ਇੱਥੇ ਖੜ੍ਹੇ ਆ, ਲਾਈਨਾਂ ਦੀ ਲਾਈਨਾਂ ਲੱਗੀਆਂ ਹੋਈਆਂ ਆ। ਕਹਿੰਦੇ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ, ਆਪਣਾ ਤਾਂ ਉਹ ਹਾਲ ਹੋ ਰਿਹਾ ਹੁਣ। ਰੋਡ ਜੇ ਗੱਲ ਕਰੀਏ, ਰੋਡ ਖਰਾਬ ਨਹੀਂ ਕਹਿ ਸਕਦੇ, ਇਹ ਕੰਸਟਰਕਸ਼ਨ ਦਾ ਇਹ ਪਾਰਟ ਆ ਉਹ। ਪਰ ਉਹ ਅੱਛਾ, ਇੱਦਾਂ ਦੇ ਪਾਣੀ ਵਿੱਚ ਨਾ ਸਭ ਤੋਂ ਜ਼ਿਆਦਾ ਡਰ ਹੁੰਦਾ ਕਿ ਪੈਰਾਂ ਨੂੰ ਪਾਣੀ ਨਾ ਲੱਗ ਜਾਵੇ ਠੰਡਾ, ਪੈਰਾਂ ਨੂੰ ਪਾਣੀ ਉਹ ਨਾ ਲੱਗ ਜਾਵੇ, ਬਾਕੀ ਕੋਈ ਚੱਕਰ ਨਹੀਂ, ਉੱਪਰ ਪੈ ਗਿਆ ਕੋਈ ਦਿੱਕਤ ਨਹੀਂ, ਕਿਉਂਕਿ ਠੰਡ ਹਮੇਸ਼ਾ ਲੱਗਦੀ ਪੈਰਾਂ ਤੋਂ। ਲਓ ਜੀ, ਇੱਥੇ ਇੱਕ ਬੇਸ ਕੈਂਪ ਬਣਾਇਆ ਹੋਇਆ, ਹਲਕਾ ਜਿਹਾ ਇੱਕ ਮੈਮੋਰੀਅਲ ਬਣਾਇਆ ਹੋਇਆ ਤੇ ਖੜ੍ਹੇ ਕੀਤੇ ਆ ਟੈਂਕ, ਤੋਪਾਂ, ਜਵਾਨਾਂ ਦੀ ਯਾਦਗਾਰੀ। ਚਲੋ ਵਧੀਏ ਅੱਗੇ ਨੂੰ ਆਪਾਂ ਫਿਰ। ਉਹ ਜ਼ੋਜੀਲਾ ਪਾਸ ਵੀ ਆਪਾਂ ਗਏ ਆ ਪਹੁੰਚ, ਕਿਆ ਬਾਤ ਹੈ। ਸੋ ਵਿਜੇ ਜ਼ੋਜੀਲਾ ਪਾਸ ਜ਼ੀਰੋ ਪੁਆਇੰਟ 11,649 ਫੁੱਟ ਦੀ ਉਚਾਈ ਤੇ। ਅੱਗੇ ਜਾ ਕੇ ਚਾਹ ਪੀਵਾਂਗੇ, ਅੱਗੇ ਜਾ ਕੇ। ਹੁਣ ਆਵਾਜ਼ਾਂ ਮਾਰਦੇ ਪਏ, ਆ ਜਾਓ ਭਾਈ ਚਾਹ ਪੀ ਲਓ। ਲਓ ਜੀ, ਆਪਾਂ ਦੁਬਾਰਾ ਤੋਂ ਜ਼ੋਜੀਲਾ ਪਾਸ ਗਏ ਆ ਪਹੁੰਚ। ਮੀਂਹ ਦੇ ਵਿੱਚ ਬੜਾ ਵੀ ਠੰਡ ਲੱਗੀ, ਹੱਥ ਸਾਰੇ ਟੁੱਟੇ ਪਏ, ਹੱਥਾਂ ਦਾ ਬੁਰਾ ਹਾਲ ਹੋ ਗਿਆ। ਤੋ ਇਹ ਹੱਲੇ ਨਜ਼ਾਰਾ ਖਾਲੀ ਪਿਆ, ਜਦੋਂ ਅਸੀਂ ਆਏ ਸੀ ਉਦੋਂ ਭਰਿਆ ਪਿਆ ਸੀ, ਮੇਲਾ ਲੱਗਾ ਪਿਆ ਸੀਗਾ। ਤੇ ਹੁਣ ਸਮਾਂ ਹੋ ਗਿਆ ਚਾਹ ਤੇ ਮੈਗੀ ਖਾਣ ਦਾ। ਤੇ ਆਹ ਬਾਈ ਬਣਾ ਰਿਹਾ ਹੁਣ। हाँ भाई, है कुछ यार? पत्ती मत डालना, पत्ती निकाल दो यार, नई वाली से बनाओ यार।
ਓਹ, क्या भाई। यस।
कितने, दो चाय?
दो चाय।
बारिश कितनी हुई यहाँ पे?
ਉਹ ਖੜੀ ਆ, ਉਹ ਖੜੀ ਆਪਣੀ ਡੋਗਰ, ਆ ਖੜੀ ਆ ਕਾਲਾ। बारिश ज़्यादा हुई आज?
नहीं, नहीं, अभी थोड़ा सा।
कम ही हुआ ना, नॉर्मल ही था।
उधर पानी ज्यादा होना भैन चोटी।
इधर आगे? नहीं, अभी नहीं बारिश, अभी मौसम।
नहीं, पानी वो जो बारिश वाला पानी होगा।
ਨਹੀਂ ਨਹੀਂ, ਉਧਰ ਘੱਟ ਸੀਗਾ, ਇੱਧਰ ਜ਼ਿਆਦਾ ਸੀ ਪਾਣੀ ਜਦੋਂ ਪਾਏ ਸੀ ਉਦੋਂ ਵੀ। ਚਲੋ ਚਲੋ, ਹੁਣ ਪੀਨੇ ਆ ਚਾਹ ਤੇ ਨਾਲ ਖਾਂਦੇ ਕੌਫੀ ਤੇ ਫੇਰ ਚੱਲਣਾ। ਚਾਹ ਪੀਨੇ ਆ ਤੇ ਖਾਂਦੇ ਆ ਮੈਗੀ ਤੇ ਜਾਂਦੇ ਆ ਆਪਾਂ ਸ਼੍ਰੀਨਗਰ। ਮੈਗੀ ਹੋ ਗਈ ਰੈਡੀ ਤੇ ਉੱਧਰ ਬਣ ਰਹੀ ਆ ਚਾਹ ਤੇ ਇਹਨੂੰ ਖਤਮ ਕਰਕੇ ਤੇ ਚੱਲੀਏ ਹੁਣ। ਲਓ ਜੀ, ਆਪਾਂ ਹੈਗੇ ਆ ਸ਼੍ਰੀਨਗਰ ਤੋਂ ਕੋਈ 40 ਕਿਲੋਮੀਟਰ ਪਹਿਲਾਂ ਤੇ ਤੇਲ ਕਰਾ ਲਿਆ ਇੱਕ ਵਾਰੀ ਫੇਰ ਤੋਂ ਫੁੱਲ, ਮੇਰੇ ਖਿਆਲ ਨਾਲ ਚੌਥੀ ਵਾਰ ਕਰਾਇਆ ਆ। ਤੇ ਬਾਈਕ ਚੱਲ ਗਈ ਆ 1683 ਕਿਲੋਮੀਟਰ। ਸੋ ਹੁਣ ਇੱਥੋਂ ਇੱਕ ਟੈਂਕ ਫੁੱਲ ਕਰਾ ਲਿਆ ਤੇ ਇਸ ਟੈਂਕ ਨਾਲ ਆਪਾਂ ਪਹੁੰਚਾਂਗੇ ਪਿੰਡ ਹੀ।
पाँच मटन, दो चिकन। ये है ना?
ਲਓ ਹਾਂਜੀ ਦੋਸਤੋ, ਤੇ ਆਪਾਂ ਪਹੁੰਚ ਗਏ ਆ ਜੀ ਬਨੀਹਾਲ ਟਨਲ। ਇਹ ਸ਼੍ਰੀਨਗਰ ਤੋਂ ਆਪਾਂ ਅੱਗੇ ਆ ਚੁੱਕੇ ਆ ਤੇ ਜੰਮੂ ਆਪਣੇ ਕੋਲ ਰਹਿ ਗਿਆ ਕੋਈ 158 ਕਿਲੋਮੀਟਰ। ਸਾਡਾ ਸ਼੍ਰੀਨਗਰ ਨਾ ਰੁਕਣ ਦਾ ਵੀ ਕੋਈ ਕਾਰਨ ਸੀ, ਇਸ ਕਰਕੇ ਸਾਨੂੰ ਅੱਜ ਹੀ ਪਿੰਡ ਵੱਲ ਨੂੰ ਸਾਨੂੰ ਚਾਲੇ ਪਾਉਣੇ ਪਏ। ਅਸੀਂ ਸਵੇਰੇ 11-12 ਵਜੇ ਤੱਕ ਪਿੰਡ ਪਹੁੰਚ ਜਾਣਾ ਲਗਭਗ। ਕਿਉਂ ਭਾਜੀ, ਆਪਾਂ ਲਗਾਤਾਰ ਲੇਹ ਤੋਂ ਚੱਲੇ ਹੋਏ ਆ ਭਾਜੀ।
ਹਾਂ।
ਤੇ ਮੈਨੂੰ ਲੱਗਦਾ ਆ ਕਿ ਆਪਾਂ ਕੋਈ ਨਾ ਕੋਈ ਰਿਕਾਰਡ ਕਾਇਮ ਕਰਾਂਗੇ।
ਆਬਵੀਅਸਲੀ ਕਈ ਬੰਦੇ ਮਿਹਣੇ ਮਾਰਦੇ, ਕਹਿੰਦੇ ਯਾਰ ਲੇਹ ਤੱਕ ਤਾਂ ਕਹਿੰਦਾ ਐਡਾ ਸਫ਼ਰ ਕਿੱਥੇ ਕਿਸੇ ਕੋਲ ਹੁੰਦਾ। ਤੇ ਪਰ ਹੁਣ ਥੱਕੇ ਜ਼ਿਆਦਾ ਆ, ਮੈਨੂੰ ਲੱਗਦਾ ਵੀ ਆਪਾਂ ਅੱਗੇ ਟ੍ਰੈਫਿਕ ਜਿੱਥੇ ਵੀ ਉਹ ਰਾਮਬਨ ਵਾਲਾ ਜਿਹੜਾ ਇਲਾਕਾ ਨਿਕਲ ਕੇ ਉਦੋਂ ਬਾਅਦ।
ਹਾਂ, ਰਾਮਬਨ ਦਾ ਇਲਾਕਾ ਨਿਕਲ ਕੇ ਤੇ ਆਪਾਂ ਦੇਖਾਂਗੇ, ਜੇ ਤਾਂ ਸਾਨੂੰ ਨੀਂਦ ਆ ਗਈ ਫੇਰ ਰੁਕਾਂਗੇ, ਨਾ ਨੀਂਦ ਆਈ ਅਸੀਂ ਖਿੱਚ ਦੇਣਾ ਕੰਮ ਫਿਰ। ਚਲੋ ਹੁਣ ਚੱਲਦੇ ਆਂ ਆਪਾਂ ਅੱਗੇ ਨੂੰ। ਆਹ ਖੜੀ ਆਪਣਾ ਡੋਗਰ ਤੇ ਆਹ ਖੜਾ ਕਾਲਾ। ਇਹਨਾਂ ਨੂੰ ਵੀ ਰੈਸਟ ਦੀ ਲੋੜ ਆ ਥੋੜ੍ਹੀ ਜਿਹੀ, ਤਾਂ 10 ਕੁ ਮਿੰਟ ਰੈਸਟ ਦਵਾਵਾਂਗੇ ਤਾਂ ਅਸੀਂ ਵੀ ਚਾਹ ਚੂਹ ਪੀਵਾਂਗੇ। ਹਾਂਜੀ, ਤੇ ਬਾਈ ਟਾਈਮ ਹੋ ਗਿਆ, ਸਵੇਰ ਦੇ ਵੱਜ ਗਏ 4। ਘੱਟੋ ਘੱਟ 2.5 ਤੋਂ 3 ਘੰਟੇ ਅਸੀਂ ਜਾਮ 'ਚ ਫਸੇ ਰਹੇ ਹਾਂ ਉੱਥੇ ਰਾਮਬਨ ਦੇ ਕੋਲ, ਤੇ ਫੇਰ ਜਾ ਕੇ ਜਾਮ ਤੋਂ ਕਲੀਅਰ ਹੋਏ। ਤੇ ਹੁਣ ਇਸ ਢਾਬੇ ਤੇ ਰੁਕੇ ਆ, ਸ਼ਿਵ ਸ਼ਕਤੀ ਢਾਬਾ। ਤੇ ਆਪਣਾ ਜੰਮੂ ਰਹਿ ਗਿਆ ਇੱਥੋਂ 100 ਕਿਲੋਮੀਟਰ। ਤੇ ਜਾਮ ਦੀ ਦੇਖੋ ਜਿਹੜੀ ਚੀਜ਼ ਆ ਇੱਥੇ ਤੱਕ ਆਈ ਹੋਈ ਆ, ਬਹੁਤ ਤਕੜਾ ਜਾਮ ਸੀ ਬਾਈ, ਤੇ ਬੱਸ ਹੋ ਗਈ ਆ ਚਲਾਉਂਦੇ ਚਲਾਉਂਦਿਆਂ ਦੀ। ਤੇ ਇੱਥੋਂ ਹੁਣ ਪੀਂਦੇ ਆ ਘੁੱਟ ਘੁੱਟ ਚਾਹ, ਫਿਰ ਦੇਖਦੇ ਕੀ ਅੱਗੇ ਕਰਨਾ। ਹਾਂਜੀ, ਤਾਂ ਲਓ ਜੀ, ਸਵੇਰ ਦੇ ਵੱਜ ਗਏ ਆ 7 ਤੇ ਆਪਾਂ ਖੜੇ ਆ ਜੰਮੂ ਤੋਂ 56 ਕਿਲੋਮੀਟਰ ਪਹਿਲਾਂ। ਠੀਕ ਹੈ ਜੀ, ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਮੇਰੇ ਸਾਹਮਣੇ ਆ ਬਿਲਕੁਲ ਮਾਤਾ ਵੈਸ਼ਨੋ ਦੇਵੀ ਜੀ ਦਾ ਦਰਬਾਰ, ਉਹ ਤੁਸੀਂ ਚੈੱਕ ਕਰ ਸਕਦੇ ਹੋ।
ਸੋ ਹੁਣ ਵੇਲਾ ਆ ਗਿਆ ਆ ਇੱਥੇ ਨਾਸ਼ਤੇ। ਬਾਈਕ ਆਪਣੀ ਚੱਲ ਗਈ ਆ ਪੂਰੀ 1938 ਕਿਲੋਮੀਟਰ ਤੇ ਤੇਲ ਦੇ ਹਲੇ ਤਿੰਨ ਡੰਡੇ ਪਏ ਆ। ਬਾਕੀ ਦੇਖਦੇ ਆ, ਹੁਣ ਤੇਲ ਇੱਕ ਵਾਰੀ ਫੇਰ ਤੋਂ ਫਿਲ ਕਰਾਉਣਾ ਪੈਣਾ ਆਪਾਂ ਨੂੰ। ਚਲੋ ਹੁਣ ਦਹੀਂ ਖਾਂਦੇ ਪਹਿਲਾਂ ਤਾਂ। ਬਾਕੀ ਤੁਹਾਨੂੰ ਮੈਂ ਦੱਸ ਦਵਾਂ ਕਿ ਅਸੀਂ ਕੱਲ ਸਵੇਰ ਦੇ ਨੂਰਲਾ ਤੋਂ ਚੱਲੇ ਹੋਏ ਆ ਲਗਾਤਾਰ ਬਾਈਕ ਚਲਾ ਕੇ। ਅੱਜ ਸਵੇਰੇ 7 ਵੱਜ ਗਏ ਇੱਥੇ ਪਹੁੰਚੇ ਆ। ਰਸਤੇ 'ਚ 1 ਘੰਟਾ ਅਸੀਂ ਰੈਸਟ ਜ਼ਰੂਰ ਕੀਤੀ ਆ, ਬਾਕੀ ਸਾਡਾ ਟਾਈਮ ਸਾਰਾ ਖਰਾਬ ਕੀਤਾ ਜਾਮ ਨੇ ਤੇ ਜਾਮ ਨੇ ਸਾਨੂੰ ਥਕਾ ਦਿੱਤਾ। ਸੋ ਹੋਰ ਇੱਥੋਂ ਸਾਡੇ ਕੋਲ I think 6 ਘੰਟੇ ਦੀ ਕੋਈ ਬਾਟ ਰਹਿ ਗਈ ਹੈ ਜਿਹੜੀ ਆਪਾਂ ਕੀ ਘਰੇ ਪਹੁੰਚ ਜਾਣਾ। ਬਾਕੀ ਆ ਜਗ੍ਹਾ ਬੜੀ ਖਤਰਨਾਕ ਜੀ ਬਣਾਈ ਆ। ਤੇ ਦਹੀਂ ਆਪਣਾ ਆ ਗਿਆ, ਦਹੀਂ ਖਾ ਕੇ ਆਪਾਂ ਨਿਕਲਦੇ ਅੱਗੇ ਨੂੰ। ਬਾਕੀ ਜਿਹੜਾ ਲੰਚ ਕਰਾਂਗੇ ਪਠਾਨਕੋਟ ਦੇ ਨੇੜੇ ਜਾ ਕੇ। ਹਾਂਜੀ, ਤੋਂ 11 ਵੱਜ ਕੇ 11 ਮਿੰਟ ਹੋ ਗਿਆ ਤੇ ਆਪਾਂ ਇਸ ਟਾਈਮ ਹੈਗੇ ਆ ਮੁਕੇਰੀਆਂ ਦੇ ਕੋਲ। ਕੋਈ ਰਾਹ ਦੀ ਵੀਡੀਓ ਕੋਈ ਨਹੀਂ ਬਣਾਈ। ਪਹਿਲਾਂ ਤਾਂ ਸਾਨੂੰ ਰਾਮਬਨ ਵਾਲੇ ਜਾਮ ਨੇ ਉਹ ਤੰਗ ਕੀਤਾ, ਉਸ ਤੋਂ ਬਾਅਦ ਸਾਨੂੰ ਖੱਜਲ ਕੀਤਾ ਜੰਮੂ ਤੋਂ ਪਠਾਨਕੋਟ ਰੋਡ। ਸੋ ਆਪਾਂ ਇੱਥੇ ਰੁਕੇ ਹੋਏ ਹਾਂ KFC, ਕੁਛ ਹਲਕਾ ਫੁਲਕਾ ਖਾ ਕੇ ਫੇਰ ਅੱਗੇ ਤੱਕ ਚੱਲਾਂਗੇ ਕਿਉਂਕਿ ਸਵੇਰ ਦਾ ਆਪਾਂ ਕੁਛ ਨਹੀਂ ਖਾਧਾ।
ਹਾਂਜੀ, ਸੋ ਇਹ ਸੀ ਸਾਡੇ Ladakh ਦੇ ਸਫ਼ਰਾਂ ਦੀ ਆਖਰੀ ਵੀਡੀਓ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਸਾਡੇ Ladakh ਸਫ਼ਰ ਦੇ ਵਿੱਚੋਂ ਕੁਝ ਵੀ ਵਧੀਆ ਲੱਗਾ ਤਾਂ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਤੇ ਜੁੜ ਜਾਓ ਸਾਡੇ ਅਗਲੇ ਸਫ਼ਰਾਂ ਦੇ ਨਾਲ। ਤੇ ਮਿਲਾਂਗੇ ਤੁਹਾਨੂੰ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ।